ਫਿਲੌਰ ਐਸਐਚਓ ਸਰਦਾਰ ਸੁਖਦੇਵ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਗੁਪਤ ਸੂਚਨਾ ਮਿਲਣ ਤੇ ਨੌ ਮੈਂਬਰੀ ਗਰੋਹ ਨੂੰ ਕਾਬੂ ਕੀਤਾ ਹੈ। ਇਹ ਨੌ ਮੈਂਬਰੀ ਜੋ ਗਰੋਹ ਸਨ, ਇਹ ਮਾਰੂ ਤਿੱਖੇ ਹਥਿਆਰਾਂ ਦੇ ਨਾਲ ਲੁੱਟਾਂ ਖੋਹਾਂ ਕਰਦੇ ਸਨ ਔਰ ਇਹਨਾਂ ਦੇ ਪਾਸੋਂ ਗਿਆਰਾਂ ਮੋਟਰਸਾਈਕਲ ਵੀ ਫੜੇ ਗਏ ਹਨ ਤੇ ਦੱਸਣ ਦੇ ਮੁਤਾਬਕ ਇਹਨਾਂ ਨੇ ਪੱਚੀ ਵਾਰਦਾਤਾਂ ਕੀਤੀਆਂ ਸਨ, ਜੋ ਕਿ ਗੁਰਾਇਆ, ਬਿਲਗਾ, ਫਿਲੌਰ, ਲੁਧਿਆਣਾ ਇਸ ਦੇ ਆਸ-ਪਾਸ ਇਹ ਜੋ ਲੁਟੇਰੇ ਸਨ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਇਹਨਾਂ ਦਾ ਜੋ ਮੁੱਖ ਇਹਨਾਂ ਦੇ ਜੋ ਮੁਖੀਆ ਸਨ, ਲਖਵਿੰਦਰ ਸਿੰਘ ਤੇ ਸੁਰਿੰਦਰ ਸਿੰਘ ਸਨ। ਦੱਸਣ ਅਨੁਸਾਰ ਇਹ ਸਾਰੇ ਹੀ ਲੋਕਲ ਫਿਲੌਰ ਦੇ ਵਿੱਚ ਰਹਿੰਦੇ ਸਨ ਤੇ ਇਹਨਾਂ ਵਿੱਚੋਂ ਕੁਝ ਅੰਮ੍ਰਿਤਸਰ ਦੇ ਸਨ, ਜੋ ਫਿਲਹਾਲ ਫਿਲੌਰ ਵਿੱਚ ਹੀ ਰਹਿੰਦੇ ਸਨ। ਔਰ ਐਸਐਚਓ ਫਿਲੌਰ ਸਰਦਾਰ ਸੁਖਦੇਵ ਸਿੰਘ ਦੀ ਵੱਲੋਂ ਦੋ ਟੀਮਾਂ ਬਣਾਈਆਂ ਗਈਆਂ ਤਾਂ ਜੋ ਇਹਨਾਂ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਫੜਿਆ ਜਾ ਸਕੇ ਤੇ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਹ ਵੀ ਦੱਸਿਆ ਗਿਆ ਹੈ ਕਿ ਇਹਨਾਂ ਵਿੱਚੋਂ ਕੁਝ ਜੋ ਲੁਟੇਰੇ ਨੇ ਉਹ ਨਸ਼ੇ ਦੇ ਆਦੀ ਨੇ, ਪਰ ਕੁਝ ਤੇ ਐਫ ਆਰ ਆਈ ਪਹਿਲਾਂ ਤੋਂ ਹੀ ਦਰਜ ਹੈ। ਤੁਸੀਂ ਦੇਖਣ ਦੇ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ, ਜੋ ਫਿਲੌਰ ਐਸਐਚਓ ਸਰਦਾਰ ਸੁਖਦੇਵ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਨੌ ਮੈਂਬਰੀ ਗਰੋਹਾਂ ਨੂੰ ਜੋ ਗ੍ਰਿਫਤਾਰ ਕੀਤਾ ਗਿਆ ਹੈ। ਔਰ ਦੱਸਣ ਮੁਤਾਬਕ ਜੋ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਜਿਹੜੇ ਲੁਟੇਰੇ ਸਨ, ਸਨੈਚਿੰਗ ਵਗੈਰਾ ਕਰਦੇ ਸਨ, ਲੁੱਟਾਂ ਖੋਹਾਂ ਕਰਦੇ ਸਨ ਤੇ ਹੁਣ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਹੋ ਰਹੇ ਹੋ ਗਏ ਸਨ ਕਿ ਇਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸਨ, ਜਿਸ ਤਰ੍ਹਾਂ ਕਿ ਪੈਟਰੋਲ ਪੰਪ ਆਦਿ ਦੀ ਲੁੱਟ ਖੋਹ ਕਰਨ ਦੀ ਇਹਨਾਂ ਦਾ ਇਰਾਦਾ ਸੀ। ਪਰ ਉਸ ਤੋਂ ਪਹਿਲਾਂ ਹੀ ਫਿਲੌਰ ਪੁਲਿਸ ਵੱਲੋਂ ਐਸਐਚਓ ਫਿਲੌਰ ਸਰਦਾਰ ਸੁਖਦੇਵ ਸਿੰਘ ਵੱਲੋਂ ਦੋ ਟੀਮਾਂ ਬਣਾ ਦਿੱਤੀਆਂ ਗਈਆਂ ਤੇ ਨਤੀਜਾ ਇਹ ਨਿਕਲਿਆ ਕਿ ਜਿਹੜੇ ਇਹ ਨੌ ਮੈਂਬਰੀ ਗਰੋਹ ਸਨ, ਜੋ ਆਲੇ ਦੁਆਲੇ ਦੇ ਪਿੰਡਾਂ ਦੇ ਚੋਰੀਆਂ ਕਰਦੇ ਸਨ, ਲੁੱਟਾਂ ਖੋਹਾਂ ਕਰਦੇ ਸਨ, ਲੋਕਾਂ ਦੇ ਨੱਕ ਵਿੱਚ ਦਮ ਕਰੀ ਰੱਖਿਆ ਸੀ ਤੇ ਹੁਣ ਇਹਨਾਂ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਹੋਰ ਪੁੱਛਗਿੱਛ ਦੌਰਾਨ ਕੀ ਕੀ ਖੁਲਾਸੇ ਕਰਦੇ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਸਾਡੀ ਇੱਕ ਰਿਕੁਐਸਟ ਹੈ ਕਿ ਤੁਸੀਂ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਚਲਦੇ ਚਲਦੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਕੋਲ ਹਰ ਰਿਪੋਰਟ, ਹਰ ਗਤੀਵਿਧੀ ਪਹੁੰਚਦੀ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਕਿੰਨੇ ਬੰਦੇ ਅਹ, ਕਾਬੂ ਕੀਤੇ ਗਏ ਆ, ਉਹਨਾਂ ਤੋਂ ਕਿਹੜੀ ਕਿਹੜੀ ਚੀਜ਼ਾਂ ਸਰ ਬਰਾਮਦ ਹੋਈਆਂ ਗਈਆਂ?
ਇਹ ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਕਮਲਪ੍ਰੀਤ ਖੱਖ ਜੀ ਵੱਲੋਂ ਚਲਾਈ ਗਈ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ, ਸਪੈਸ਼ਲੀ ਲੁੱਟਾਂ ਖੋਹਾਂ ਵਾਲੇ ਜਿਹੜੇ ਗਲੀਆਂ ਦੇ ਵਿੱਚ ਚੋਰੀਆਂ ਕਰਦੇ ਨੇ ਜਾਂ ਲੁੱਟ ਖੋਹ ਕਰਦੇ, ਇਹਨਾਂ ਦਾ ਇੱਕ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਆਪਰੇਸ਼ਨ ਦੇ ਤਹਿਤ ਸਾਡੇ ਐਸਐਚਓ ਫਿਲੌਰ ਸਰਦਾਰ ਸੁਖਦੇਵ ਸਿੰਘ ਤੇ ਉਹਨਾਂ ਦੀ ਜਿਹੜੀ ਟੀਮ ਸੀ, ਉਹਨਾਂ ਵੱਲੋਂ ਬੜਾ ਚੰਗਾ ਕੰਮ ਕੀਤਾ ਗਿਆ। ਇਹਨਾਂ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਨੌ ਮੈਂਬਰੀ ਗਰੋਹ ਜਿਹੜਾ ਵਾ ਉਹ ਹੀਨੀਅਸ ਕ੍ਰਾਈਮ, ਜਿੱਦਾਂ ਕਿ ਪੈਟਰੋਲ ਪੰਪ ਵਗੈਰਾ ਲੁੱਟਣ ਦੀ ਤਿਆਰੀ ਦੇ ਵਿੱਚ ਇੱਥੇ ਜ਼ਖੀਰਾ ਹੈਗਾ ਜੰਗਲਾਤ ਡਿਪਾਰਟਮੈਂਟ ਦਾ, ਵੀ ਉੱਥੇ ਇਨਫੋਰਮੇਸ਼ਨ ਦੇ ਆਧਾਰ ਤੇ ਲੁਕੇ ਹੋਏ ਆ ਤੇ ਕੋਈ ਅੰਜਾਮ ਦੇਣਗੇ। ਇਹਨਾਂ ਨੇ ਫੌਰੀ ਕਾਰਵਾਈ ਕਰਦਾ ਹੋਇਆ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਦੋ ਪਾਰਟੀਆਂ ਤਿਆਰ ਕਰਕੇ ਤੇ ਉਹਨਾਂ ਨੂੰ ਕਾਬੂ ਕੀਤਾ। ਜੋ ਇਹਨਾਂ ਦਾ ਰੇਡ ਜਿਹੜਾ ਉਹ ਸਫਲ ਹੋਇਆ ਤੇ ਉਸ ਵਿੱਚ ਇਹਨਾਂ ਨੇ ਨੌ ਮੈਂਬਰੀ ਗਰੋਹ ਜਿਹੜਾ ਉਹਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਗਿਆਰਾਂ ਮੋਟਰਸਾਈਕਲ ਅਤੇ ਮਾਰੂ ਹਥਿਆਰ ਬਰਾਮਦ ਕੀਤੇ ਨੇ।
ਜੀ ਸਰ, ਇਹਨਾਂ ਦਾ ਪਹਿਲਾਂ ਵੀ ਕੋਈ ਸਰ ਮੁਕੱਦਮਾ ਹੈ ਇਹਨਾਂ ਕੋਲ?
ਇਹਨਾਂ ਦੇ ਸਾਰਿਆਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕੀਤਾ ਗਿਆ। ਦੋ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਨੇ ਤੇ ਸੱਤ ਜਿਹੜੇ ਨੇ ਉਹ ਲੋਕਲ ਨੇ, ਜਿਹੜੇ ਇਹ- ਇਹਨਾਂ ਦੇ ਇਹਨਾਂ ਦੇ ਐਫ ਆਈ ਆਰ ਦਰਜ ਨੇ।
ਜਿਹੜੇ ਦੋ ਅੰਮ੍ਰਿਤਸਰ ਤੋਂ ਆ ਜੀ, ਉਹ ਇੱਥੇ ਰਹਿੰਦੇ, ਇਹਨਾਂ ਦੇ ਕੋਲੇ ਰਹਿੰਦੇ ਸੀਗੇ ਜਾਂ ਵਾਰਦਾਤ ਵੇਲੇ ਹੀ ਇੱਥੇ ਪਹੁੰਚਦੇ ਸੀ?
ਇਹ ਉੱਥੋਂ ਅੰਮ੍ਰਿਤਸਰ ਤੋਂ ਕਾਫੀ ਦੇਰ ਤੋਂ ਇੱਥੇ ਆ ਕੇ ਰਹਿਣ ਲੱਗ ਪਏ ਸੀ ਤੇ ਇਹਨਾਂ ਨਾਲ ਮਿਲ ਕੇ ਉਹ ਵਾਰਦਾਤਾਂ ਕਰਦੇ ਸਨ। ਇਹਨਾਂ ਨੇ ਕਰੀਬ ਪੱਚੀ ਕੁ ਵਾਰਦਾਤਾਂ ਕੀਤੀਆਂ ਨੇ, ਜਿਹਦੇ ਵਿੱਚ ਲਾਡੋਵਾਲ ਤੋਂ ਲੈ ਕੇ ਸਾਡਾ ਏਰੀਆ ਗੁਰਾਇਆ, ਬਿਲਗਾ ਤੇ ਫਿਲੌਰ ਦੇ ਵਿੱਚ ਇਹ ਸਰਗਰਮ ਸਨ।
ਸਨੈਚਿੰਗ ਹੈ ਜਾਂ ਇਕੱਲਾ ਆਹ ਬਾਈਕ ਹੀ ਜਿਹੜਾ ਇਹ ਚੋਰੀ ਕਰਦੇ ਸੀਗੇ?
ਇਹ ਸਨੈਚ ਵੀ ਕਰਦੇ ਸੀ। ਇਹਦੇ ਨਾਲ ਅਸੀਂ ਜਿੰਨੇ ਸਾਡੇ ਥਾਣੇ ਅ, ਬਿਲਗਾ, ਫਿਲੌਰ ਦੇ ਜਿਹੜੇ ਪੁਰਾਣੇ ਮੁਕੱਦਮੇ ਨੇ, ਉਹ ਵੀ ਤਕਰੀਬਨ ਇੱਕ ਦਰਜਨ ਦੇ ਕਰੀਬ ਇਹ ਟਰੇਸ ਹੋ ਰਹੇ ਨੇ।
ਸਰ, ਨੌ ਦੇ ਨੌ ਦੇ ਉੱਪਰ ਐਫ ਆਈ ਆਰ, ਸਾਰੇ ਬੇਲ ਤੇ ਆਏ ਹੋਏ ਨੇ ਜਾਂ ਇਹਨਾਂ ਦੇ ਵਿੱਚ ਕੁਛ ਵੀ ਹੈ? ਕੀ ਇਹਨਾਂ ਦਾ ਰਿਕਾਰਡ ਕੀ ਹੈ ਪਿਛਲਾ ਬੈਕਗ੍ਰਾਉਂਡ ਕੀ ਹੈ ਇਹਨਾਂ ਦਾ?
ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਜੀ, ਇਹਨਾਂ ਤੇ ਐਫ ਆਈ ਆਰ ਦਰਜ ਨੇ, ਆਦਤਨ ਚੋਰ ਨੇ ਤੇ ਉਸ ਤੋਂ ਨਸ਼ੇ ਦੇ ਵੀ ਕੁਝ ਵਿੱਚੋਂ ਦੋ ਤਿੰਨ ਬੰਦੇ ਇਹੋ ਜਿਹੜੇ ਨਸ਼ੇ ਦੇ ਆਦੀ ਨੇ। ਤੇ ਹੁਣ ਇਹਨਾਂ ਨੇ ਫਿਰ ਛੋਟੀਆਂ ਵਾਰਦਾਤਾਂ ਕਰਨ ਤੋਂ ਬਾਅਦ ਇਹਨਾਂ ਵੱਡੀਆਂ ਵਾਰਦਾਤਾਂ ਕਰਨ ਦੀ ਪਲੈਨਿੰਗ ਕੀਤੀ ਵੀ ਕੋਈ ਪੈਟਰੋਲ ਪੰਪ ਲੁੱਟ ਲਈਏ, ਇਹ ਇਹਨਾਂ ਦੀ ਪਲੈਨਿੰਗ ਸੀ।
ਇਹਨਾਂ ਦੇ ਵਿੱਚ ਕੋਈ ਇਹਨਾਂ ਦਾ ਹੈਗਾ ਜੀ ਸਰਗਨਾ ਜਿਹੜਾ ਮੁੱਖ ਅਹ, ਮੈਂ- ਇਹਨਾਂ ਦਾ ਹੋਵੇ ਜੀ ਹੈਡ?
ਮੁੱਖ ਜਿਹੜਾ ਇਹਨਾਂ ਨੂੰ ਇਹਨਾਂ ਨੂੰ ਕਰਦੇ ਸਨ, ਮੇਨ ਲੀਡ ਕਰਦਾ, ਉਹ ਅੰਮ੍ਰਿਤਸਰ ਨੂੰ ਹੀ ਬਿਲੋਂਗ ਕਰਦੇ ਨੇ, ਪਰ ਇਸ ਟਾਈਮ ਉਹ ਫਿਲੌਰ ਦੇ ਵਿੱਚ ਰਹਿ ਰਹੇ ਹੈਗੇ ਨੇ। ਉਹ ਲਖਵਿੰਦਰ ਸਿੰਘ ਆ ਤੇ ਸੁਰਿੰਦਰ ਸਿੰਘ, ਇਹ ਦੋ ਮੇਨ ਇਹਨਾਂ ਦੇ ਜਿਹੜੇ ਸਰਗਨਾ ਸਨ।
ਕੀ ਕੀ ਇਹਨਾਂ ਕੋਲ ਰਹਿੰਦੇ ਸੀਗੇ ਜੀ? ਇੱਕ ਬੰਦੇ ਕੋਲ ਰਹਿੰਦੇ ਸੀ ਜਾਂ ਕਿੱਦਾਂ, ਆਪਣਾ ਮਕਾਨ ਹੈ ਜਾਂ ਕਿਰਾਏ ਤੇ ਮਕਾਨ ਲਿਆ ਸੀ, ਕਮਰਾ ਲਿਆ ਸੀ, ਕੋਈ ਹੈਗਾ ਕੁਛ ਸਾਹਮਣੇ?
ਇਹ ਇਹ ਮੋਸਟਲੀ ਸਾਰੇ ਜਿਹੜੇ ਸੀ ਆਪਣੇ ਮਕਾਨਾਂ ਦੇ ਵਿੱਚ ਹੀ ਰਹਿੰਦੇ ਨੇ ਤੇ ਲੋਕਲ ਹੀ ਰਹਿਣ ਵਾਲੇ ਹੈਗੇ ਨੇ ਤੇ ਆਦਤਨ ਇਹ ਜਿਹੜੇ ਆ ਕ੍ਰਿਮੀਨਲ ਹੈਗੇ ਨੇ।
ਜਿਹੜੇ ਬਾਈਕ ਵਗੈਰਾ ਸਰ ਚੋਰੀ ਹੋਏ ਆ, ਆਪਣੇ ਏਰੀਆ ਦੇ ਵਿੱਚ ਸਬ ਡਿਵੀਜ਼ਨ ਫਿਲੌਰ ਦੇ ਜਾਂ ਅਦਰ ਕਿਸੇ ਪਾਸੇ ਦੇ ਥਾਣੇ ਦੇ ਵਿੱਚ?
ਮੋਸਟਲੀ ਜਿਹੜੇ ਆ ਸੱਤ ਅੱਠ ਜਿਹੜੇ ਚੋਰੀ ਹੋਏ, ਉਹ ਆਪਣੇ ਏਰੀਏ ਦੇ ਹੈਗੇ ਨੇ, ਸਬ ਡਿਵੀਜ਼ਨ ਫਿਲੌਰ ਦੇ। ਇੱਕ ਦੋ ਜਿਹੜੇ ਨੇ ਉਹ ਉੱਥੋਂ ਦੋ ਦੇ ਕਰੀਬ ਜਿਹੜੇ ਲੁਧਿਆਣੇ ਚੋਰੀ ਕੀਤੇ ਨੇ।
ਠੀਕ ਹੈ ਸਰ, ਜਿਹੜੇ ਆਹ ਜਿਹੜੇ ਹਥ- ਅਹ ਹਥਿਆਰ ਫੜੇ ਹੈਗੇ ਤੇਜ਼ ਹਥਿਆਰ, ਇਹ ਇਹਨਾਂ ਕੋਲ ਕਾਬੂ ਬਰਾਮਦ ਕੀਤਾ ਸਰ?
ਬਿਲਕੁਲ ਜੀ, ਇਹ ਇਹ ਇਹਦੇ ਨਾਲ ਇਹਨਾਂ ਨੇ ਜਿਹੜਾ ਸੀ ਇਹਨੂੰ ਜਿਹੜੀ ਆਪਣੀ ਵਾਰਦਾਤ ਸੀ ਇਹਨੂੰ ਅੰਜਾਮ ਦੇਣਾ ਸੀ ਇਹਨਾਂ ਨੇ। ਇਹ ਇਹਨਾਂ ਕੋਲ ਮਾਰੂ ਹਥਿਆਰ ਫੜੇ ਗਏ ਨੇ, ਜਿਨ੍ਹਾਂ ਦੇ ਵਿੱਚ ਅੱਠ ਦਾਤਰ ਨੇ ਤੇ ਇੱਕ ਕਿਰਪਾਨ ਹੈਗੀ ਹੈ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।